ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਪਹੁੰਚੇ ਹਾਂ ਅੱਜ ਆਪਾਂ ਲੋਹੇ ਖੇੜੇ ਡੀਸੀ ਬਾਈ ਕੋਲ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਡੀਸੀ ਦੇ ਬਰੂਦ। ਤੇ ਆਹ ਬਾਈ ਹੁਣੀ ਬਣਾਉਂਦੇ ਪਏ ਆ ਗੁੜ, ਤੇ ਪਾਣੀ ਬਾਈ ਹੁਣਾਂ ਨੇ ਕੁੱਟ ਲਿਆ ਥੋੜਾ, ਤੇ ਸੀਜ਼ਨ ਜਿਹੜਾ ਬਾਜ਼ੀਆਂ ਦਾ ਚੱਲ ਪਿਆ, ਤੇ ਕਬੂਤਰ ਬਾਈ ਨੇ ਤਿੰਨ ਛੱਡੇ ਹੋਏ ਨੇ। ਆ ਆਇਆ ਇੱਕ ਨੀਵੇਂ, ਤੁਹਾਨੂੰ ਦਿਖਾਣੇ ਆ। ਥੋੜਾ ਇੱਧਰ ਆਲਾਂ ਤੋਂ ਘੁੰਮ ਕੇ, ਉੱਚੇ ਜ਼ਿਆਦਾ ਨੇ, ਤੇ ਛਤਰੀਆਂ ਜਿਹੜੀਆਂ ਬਾਈ ਦੀਆਂ ਲੱਗੀਆਂ ਹੋਈਆਂ ਨੇ। ਤੁਹਾਨੂੰ ਦਿਖਾਣੇ ਬਾਈ ਦੇ ਕਬੂਤਰ ਵੀ ਤੇ ਸ਼ੌਂਕ ਕਰਾਉਂਦੇ ਆ। ਲੋਹੇ ਖੇੜੇ ਪੁੱਜੇ ਹੋਏ ਆ ਅੱਜ, ਫੇਰ ਤੁਹਾਨੂੰ ਦੱਸ ਦਈਏ। ਆ ਇੱਕ ਕਬੂਤਰ ਆਇਆ ਇੱਧਰ ਨੂੰ ਉੜਦਾ, ਦਿਖਾਉਂਦੇ ਆ ਜੇਕਰ ਰੇਂਜ ਵਿੱਚ ਆ ਗਿਆ ਤਾਂ। ਉੱਚੇ ਜ਼ਿਆਦਾ ਨੇ। ਆਹ ਦੇਖੋ ਉੱਪਰ ਜਾਂਦੇ ਨੇ ਜੀ, ਉਹ ਦੋਨੇ ਜਾ ਰਹੇ ਆ। ਇਹ ਜਾਂਦੇ ਨੇ ਘੁੰਮ ਘੁੰਮ ਕੇ। ਬਾਕੀ ਤੁਹਾਨੂੰ ਬਾਈ ਜੀ ਦਿਖਾਉਂਦੇ ਆ ਦੁਬਾਰੇ, ਤੇ ਬਾਈ ਦੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹ ਆਏ ਨੇ ਦੋਹੇ ਹੁਣ ਦੁਬਾਰੇ ਇਧਰੋਂ। ਇਹ ਉੜਦੇ ਪਏ ਨੇ ਬਾਈ, ਆ ਜਾਂਦੇ ਨੇ। ਤੇ ਬਾਕੀ ਕਬੂਤਰ ਨੇ ਖੁੱਡਿਆਂ ਦੇ ਅੰਦਰ, ਤੁਹਾਨੂੰ ਆਪਾਂ ਕਰਾਉਂਦੇ ਆ ਸ਼ੌਂਕ। ਆ ਲਓ ਬਾਈ, ਆਹ ਨੇ ਨਵੇਂ ਬੱਚੇ ਜਿਹੜੇ ਉੱਡਣਗੇ ਬਾਜ਼ੀਆਂ। ਅਜੇ ਵਿੱਚ ਕਈ ਚੀਕ ਦੇ ਬੱਚੇ ਵੀ ਬਾਈ ਨੇ ਛੱਡੇ ਨੇ।
ਅਪ੍ਰੈਲ ਛੱਡਾਂਗੇ ਇਹ।
ਇਹ ਅਪ੍ਰੈਲ ਦੇ ਵਿੱਚ, ਠੀਕ ਆ।
ਅਪ੍ਰੈਲ ਚ
ਕਲੀਆਂ ਵਾਲੇ ਹੀ ਆ ਸਾਰੇ,
ਸਾਰੇ।
ਸਹੀ ਆ ਬਾਈ।
ਫਿਰ ਵਿੱਚ ਕਬੂਤਰੀਆਂ ਨੇ ਵੱਡੀਆਂ।
ਤੀਹ ਚਾਲੀ ਹੈਗੇ ਆ
ਕਿਹੜੇ?
ਇਹ ਜਿਹੜੇ?
ਨਾ ਨਾ, ਆ ਉੱਡਣ ਵਾਲੇ ਤੇ ਵਿੱਚ ਕਬੂਤਰੀਆਂ ਨੇ ਛੱਡਣ ਵਾਲੀਆਂ, ਸਾਰੇ ਉੱਡਣ ਵਾਲੇ ਨੇ ਆਪਣੀਆਂ।
ਹੈਂ, ਅੱਛਾ, ਵਿੱਚ ਵੱਡੀਆਂ ਕਬੂਤਰੀਆਂ ਵੀ ਆ ਵਿੱਚ,
ਸਾਰੇ ਉੱਡਣ ਵਾਲੇ ਨੇ ਆਪਾਂ।
ਠੀਕ ਆ ਬਈ। ਛੋਟੇ ਛੋਟੇ ਬੱਚੇ ਵੀ ਆ। ਲਓ ਬਈ ਦੇਖੋ ਕਬੂਤਰਾਂ ਦੇ ਵਜੂਦ ਵੀ, ਤੇ ਬਹੁਤ ਹੀ ਸੋਹਣੇ ਸੋਹਣੇ ਨੇ ਬੱਚੇ। ਬਹੁਤ ਹੀ ਵਧੀਆ ਸ਼ੌਂਕ ਬਾਈ ਡੀਸੀ ਵੀਰ ਦਾ। ਨਾਲ ਕਰੋ ਤੁਸੀਂ ਵੀ ਸ਼ੌਂਕ ਬਾਈ। ਉੱਪਰ ਦੇਖੋ ਸੱਤਾਂ ਜਿਹੜੀਆਂ ਹੈਗੀਆਂ ਬਾਈ ਨੇ ਕੱਚੀਆਂ ਬਣਾਈਆਂ ਨੇ, ਉੱਪਰ ਬਾਂਸ ਦੇ ਫਟਕੇ ਪਾਏ ਹੋਏ ਨੇ ਤੇ ਉੱਪਰ ਕੱਖ ਪਾਏ ਹੋਏ ਨੇ। ਲੋਹੇ ਖੇੜੇ ਪਿੰਡ ਦੇ ਵਿੱਚ ਅੱਜ ਖੜੇ ਆ, ਫਿਰ ਤੁਹਾਨੂੰ ਦੱਸ ਦਈਏ, ਤੇ ਸ਼ੌਂਕ ਕਰ ਰਹੇ ਹੋ ਤੁਸੀਂ ਡੀਸੀ ਵੀਰ ਦੇ ਕਬੂਤਰਾਂ ਦਾ।
ਬਹੁਤ ਹੀ ਵਧੀਆ ਵਧੀਆ ਪਰਿੰਦੇ ਨੇ। ਬਾਈ ਹੁਣਾਂ ਦੀ ਦੁਸਰ ਵੀ ਪੂਰੀ ਕਾਇਮ ਹੈ ਤੇ ਕਹਿਰ ਵਿੱਚ ਵੀ ਪੂਰਾ ਸਿਰਾ ਕਰਦੇ ਨੇ ਤੇ ਵਧੀਆ ਬਾਜ਼ੀਆਂ ਵੀ ਜਿੱਤਦੇ ਨੇ। ਦੇਖੋ ਕਬੂਤਰ ਲਾਲ ਚੀਨੇ, ਆ ਲਾਲ ਧੌਣਾਂ ਦੇ ਤਾਂ ਬਾਹਲੇ ਸੋਹਣੇ ਸੋਹਣੇ ਆ। ਇਹ ਹੈ ਜੀ ਇੱਕ ਖੁੱਡਾ ਜਿਹਦਾ ਤੁਸੀਂ ਸ਼ੌਂਕ ਕੀਤਾ। ਬਾਜ਼ੀਆਂ ਦਾ ਜਿਹੜਾ ਸੀਜ਼ਨ ਹੁਣ ਚੱਲਣ ਸਟਾਰਟ ਹੋ ਚੁੱਕਾ ਜੀ। ਤੇ ਆਹ ਲੱਗਦਾ ਕਬੂਤਰੀਆਂ ਨੇ ਕੱਲੀਆਂ ਵੱਡੀਆਂ, ਇਹ ਵੀ ਛੱਡਣ ਵਾਲੀਆਂ ਹੀ ਆ। ਲਓ ਬਈ ਮਿੱਤਰੋ, ਇਹਦੇ ਵਿੱਚ ਵੀ ਸ਼ਾਹ ਅੱਖੀਆਂ ਕਾਫੀ ਨੇ ਇਹਦੇ ਵਿੱਚ। ਕਰੋ ਸ਼ੌਂਕ ਮੇਰੇ ਵੀਰ, ਡੀਸੀ ਲੋਹੇ ਖੇੜੇ ਦੇ ਕਬੂਤਰ। ਲਓ ਬਈ ਮਿੱਤਰੋ, ਇਹ ਸਾਰੇ ਕਬੂਤਰ ਜਿਹੜੇ ਤੁਸੀਂ ਦੇਖ ਰਹੇ ਹੋ ਸਿਰਫ ਤੁਹਾਡੇ ਸ਼ੌਂਕ ਦੇ ਲਈ ਹੈ, ਸੇਲ ਲਈ ਨਹੀਂ ਹੈਗੇ। ਕੋਈ ਵੀ ਮੇਰਾ ਵੀਰ ਸੇਲ ਲਈ ਨਾ ਫੋਨ ਕਰੇ, ਸਿਰਫ ਸ਼ੌਂਕ ਦੇ ਲਈ ਆ। ਬਾਈ ਦੇ ਕੋਲ ਆਏ ਆ ਤੇ ਮੈਂ ਸੋਚਿਆ ਕਿ ਸ਼ੌਂਕ ਕਰਾ ਦਿੰਦੇ ਆ ਮਿੱਤਰਾਂ ਨੂੰ। ਵੀਰ ਹੁਣਾਂ ਨੇ ਡਾਈ ਵੀ ਕਈਆਂ ਕਬੂਤਰੀਆਂ ਦੇ ਲਾਈ ਆ, ਦੋ ਤਿੰਨ ਕਬੂਤਰ ਬਾਈ ਹੁਣਾਂ ਨੇ ਡੋਲੀ ਦੇ ਵਿੱਚ ਛੱਡੇ ਹੋਏ, ਤੁਹਾਨੂੰ ਉਹਨਾਂ ਦਾ ਵੀ ਮੈਂ ਸ਼ੌਂਕ ਕਰਾਉਂਦੇ ਆ। ਪਹਿਲਾਂ ਤੁਸੀਂ ਵੀਰੇ ਇਹਦਾ ਕਰੋ ਸ਼ੌਂਕ। ਹਰ ਕੋਈ ਬੰਦਾ ਜਿਹੜਾ ਬਾਹਰ ਬੈਠੇ ਐਨ ਆਰ I ਭਰਾ ਜਿਹੜੇ ਹੈਗੇ ਸ਼ੌਂਕ ਕਰਦੇ ਨੇ, ਬਹੁਤ ਖੁਸ਼ ਹੁੰਦੇ ਨੇ ਤੇ ਦਿਲ ਖੁਸ਼ ਪਰਿੰਦੇ ਨੇ। ਫੇਰ ਤੁਹਾਨੂੰ ਦੱਸ ਦਈਏ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ ਆ, ਇਹਨਾਂ ਦੇ ਨਾਲ ਹੀ ਬਾਈ ਹੁਣੀ ਬਾਜ਼ੀਆਂ ਜਿੱਤਦੇ ਨੇ। ਪੂਰਾ ਨਜ਼ਾਰਾ ਦੇਖੋ, ਚਿੱਟੀਆਂ ਅੱਖਾਂ ਦੀਆਂ ਵੀ ਜਿਹੜੀਆਂ ਹੈਗੀਆਂ ਬਹੁਤ ਹੀ ਵਧੀਆ ਮਦੀਨਾ ਨੇ। ਬਾਈ ਹੁਣ ਤੁਹਾਨੂੰ ਆਪਾਂ ਲਾਈਵ ਬਾਜ਼ੀਆਂ ਵੀ ਦਿਖਾਵਾਂਗੇ। ਸੀਜ਼ਨ ਜਿਹੜਾ ਹੈਗਾ ਨੇੜੇ ਆ ਰਿਹਾ ਆ ਤੇ ਬਾਜ਼ੀਆਂ ਜਿਹੜੀਆਂ ਹੈਗੀਆਂ ਆ ਚੱਲ ਪਈਆਂ ਆ। ਜਿੱਥੇ ਵੀ ਕਿਤੇ ਪਹੁੰਚੇ ਤੁਹਾਨੂੰ ਲਾਈਵ ਬਾਜੀ ਆਪਾਂ ਦਿਖਾਇਆ ਕਰਾਂਗੇ। ਸੱਤ ਤਰੀਕ ਨੂੰ ਬਾਜੀ ਜਿਹੜੀ ਹੈਗੀ ਆ ਸੱਤ ਅਪ੍ਰੈਲ ਦੀ, ਗਿੱਲ ਪਿੰਡ, ਬਿੰਦਰ ਉਸਤਾਦ ਦੇ ਪਿੰਡ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਹੈ ਬਈ ਨਰ, ਇਹਨਾਂ ਨਰਾਂ ਦਾ ਵੀ ਕਰੋ ਸ਼ੌਂਕ। ਦੇਖੋ ਬਈ ਇੱਕ ਮਖਿਆਲਾ ਨਰ ਵੀ ਆ। ਐ ਲਓ ਵੀ ਮਿੱਤਰੋ, ਕਰੋ ਸ਼ੌਂਕ ਮੇਰੇ ਵੀਰ।
ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉੱਡਣ ਵਾਲੇ ਨਰ ਨੇ। ਆ ਇੱਕ ਵਿੱਚ ਟੀਰਾ ਵੀ ਆ। ਡੀਸੀ ਵੀਰੇ, ਆ ਲਾਲ ਰੱਤਾ ਜਿਹਾ ਟੀਰਾ ਕਿਹੜਿਆਂ ਨੇ ਕੱਢਿਆ?
ਇਹ ਬਈ ਲੱਖੀ ਰਾਈਏ ਤੋਂ ਆਇਆ ਤੇ ਮਾਂ, ਇਹਦੀ ਮਾਂ ਸੀ ਤੇ ਪਿਓ ਆਇਆ ਤੇ ਲੱਖੀ ਰਾਈਏ ਤੋਂ ਰੋਡੇ ਰੋਡਿਆਂ ਚੋਂ, ਗੁਲਜ਼ਾਰ ਕਣਿਆਂ ਚੋਂ।
ਆ ਜਿਹੜਾ ਹਰੀ ਬਗਲ ਵਾਲਾ। ਹਾਂ ਹਾਂ,
ਇਹਦੀ ਗਾਹਾਂ ਮਾਂ ਦੀ ਸੋਹਣੀ ਦੁੱਗਾਂ ਤੋਂ ਆਈ ਹੋਈ ਸੀ।
ਠੀਕ ਆ ਠੀਕ ਆ।
ਆਪਣੇ ਕਬੂਤਰ ਮਰ ਗਏ ਤੇਗੇ ਤੇ ਆਪਣੇ ਨਾਲ ਭੁੱਟੋ ਖੜਿਆ ਵਿਚਾਰਾ ਲਾਂਭਾ ਵਾਲੀ ਵਾਲਾ, ਤੇ ਇੱਕ ਲੱਖੀ ਰਾਈ, ਇੱਕ ਰੋਡਾ ਕੇਲੋਂ, ਇੱਕ ਸੋਹਣੀ ਦੁੱਗਾ।
ਹਾਂ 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 ਹਾਂ, ਹਾਂ,
ਇਹ ਆਪਣੇ ਚਾਰ ਬੰਦੇ ਦਾ ਆਪਾਂ ਕਬੂਤਰ ਲੈ ਕੇ ਆਏ ਤੇ ਇਹ ਬੰਦੇ ਆਪਣੇ ਨਾਲ ਖੜੇ ਨੇ ਵਿਚਾਰੇ ਇੱਕ ਠੋਕ ਕੇ।
ਸਹੀ ਆ
ਠੀਕ ਹੈ ਨਾ, ਆਪਾਂ ਨੂੰ ਕਿਉਂ ਮਾੜਾ ਕਹਿ ਦਾਂਗੇ ਬੰਦਿਆਂ ਨੂੰ?
ਸਹੀ ਆ ਸਹੀ ਆ ਸਹੀ ਆ ਸਹੀ ਆ ਵੀਰੇ,
ਆਪਣੇ ਕਬੂਤਰ ਮਰ ਗਏ ਤੇ ਬੰਦੇ ਨੇ ਆਪਣੇ ਨਾਲ ਖੜੇ ਬੰਦੇ ਆਪਣੇ।
ਸਹੀ ਆ। ਇਹ ਸਾਰੇ ਸਾਰੇ ਨਵੇਂ ਪੱਠੇ ਹੀ ਆ।
ਹਾਂ, ਭੁੱਟੋ ਵਾਲਿਆਂ ਚੋਂ, ਲੱਖੀ ਰਾਈ, ਗੁਲਜ਼ਾਰ ਕਣਿਆਂ ਚੋਂ, ਬਾਕੀ mor wale ਕਬੂਤਰ ਆ ਗਏ, ਕਬੂਤਰ ਆ ਗਏ।
ਹਾਂ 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 ਹਾਂ, ਸਹੀ ਆ ਸਹੀ ਆ।
ਹਾਂ,
ਤੇ ਹੁਣ ਪਹਿਲੀ ਦੂਸਰ ਕਦੋਂ ਛੱਡਣੀ ਆ?
ਪਹਿਲੀ ਦੂਸਰੀ ਛੱਡਣੀ ਆਪਣੇ ਪੱਚੀ ਤਰੀਕ ਨੂੰ ਛੱਡਣੀ ਆਪਣੇ ਇੱਥੇ, ਕਿਹੜਾ ਪਿੰਡ ਆਪਣਾ ਇੱਧਰ ਮਸਤੂਆਣਾ ਸਾਹਿਬ ਕੋਲ ਛੱਡਣੀ ਆਪਾਂ ਨੇ ਕਾਂਜਲੀ।
ਠੀਕ ਆ, ਕਾਂਜਲੀ।
ਦੋ ਹੀ ਕੱਢੇ ਹੁਣ ਆਪਣੇ ਤਾਂ ਨਾ ਦੂਸਰਾ ਵਾਸਤੇ।
ਠੀਕ ਆ।
ਹੂੰ, ਆ ਪੁੱਟੋ ਦੇ ਘਰੋਂ ਆਏ ਤੇ ਬੱਚਾ ਐਤਕੀ ਇਹਦਾ ਪੁੱਟੋ ਬਾਈ ਦਾ ਸੁੱਖਣਾ ਨਾਲ ਉੱਡਾ, ਸੁੱਖਣਾ ਨਾਲ ਉੱਡਾ ਦੇਗਾ ਉਹਦਾ ਬੱਚਾ ਇਹਦੇ ਆਹ ਬਾਈ ਆ ਕਬੂਤਰ ਉੱਡਾ ਦੇਗਾ ਸੁੱਖਣ ਵਾਲੇ।
ਹਾਂ ਹਾਂ ਹਾਂ,
ਇਹਦਾ ਭਾਈ ਉੱਡਾ ਗਿਆ ਬੇਗੇ ਆ ਬਾਈ ਦੀਆਂ ਹੈ ਇਹਦੀ ਸੰਗਤ ਦੀ ਗਾਂ ਤਰੰਗੇ ਸੀ ਬਾਈ ਦੀ ਆਪਦੀ ਭੁੱਟੋ ਦੀ, ਉਹ ਤੋਂ ਹੈ ਮੇਨ ਬੱਚਾ।
ਠੀਕ ਆ। ਹਾਂ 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 ਹਾਂ, ਚਿੱਟੀਆਂ ਅੱਖਾਂ ਦਾ ਹੈ, ਉਹੀ ਹਜ਼ਾਰ ਵਾਲਾ ਬਲਾਡੀ ਆ ਜਾਂਦਾ ਹੈ।
ਹਾਂ, ਨਾ ਨਾ ਨਾ, ਇਹ ਆਪਦੀ ਕਬੂਤਰੀ ਨਾ ਬਾਈ ਦੇ, ਬਾਈ ਦੇ ਬਹੁਤ ਚੰਗੇ ਕਬੂਤਰ ਨੇ।
ਅੱਛਾ,
ਹਾਂ,
ਸਹੀ ਆ, ਬਹੁਤ ਵਧੀਆ ਆ।
ਆਪਾਂ ਨੂੰ ਵਿਚਾਰੇ ਨੇ ਕਦੇ ਜਵਾਬ ਨਹੀਂ
ਚਲੋ ਬਹੁਤ ਵਧੀਆ, ਬਾਈ ਦਾ ਨਾਂ ਵੀ ਚੱਲਦਾ ਪੂਰਾ।
ਦਿੱਤਾ ਕਬੂਤਰਾਂ ਨੂੰ, ਹਨਾ। ਹੂੰ, ਆਹ ਡੀ ਸੀ ਆਣਾ ਚਾਹੁੰਦੇ, ਡੀ ਸੀ ਦੇ ਘਰਾਂ ਚੋਂ, ਬਾਜੇ ਬਾਠਾਂ ਚੋਂ। ਆਹਾ, ਇਹ ਡੀ ਸੀ ਵਾਲੇ ਕਬੂਤਰ ਨੇ ਬਾਜੇ ਬਾਠਾਂ ਵਾਲੇ।
ਅੱਛਾ, ਇਹ ਡੀ ਸੀ ਵਾਲੇ ਜਿਹੜੇ ਚਿੱਟੀਆਂ ਅੱਖਾਂ ਵਾਲੇ ਆ, ਹੈਂ?
ਹਾਂ ਹਾਂ ਬਾਈ, ਚਿੱਟੀਆਂ ਇਹਨਾਂ ਦੇ। ਹੁਣ ਕਬੂਤਰ ਮਾੜਾ ਮਾੜਾ ਸਰ ਰਹਿ ਗਿਆ ਹੁਣ ਕਹਿੰਦੇ ਤਾਂ ਅਜੇ ਇਹਦਾ ਖੁੱਡੇ ਨਹੀਂ ਸਾਫ਼ ਕੀਤੇ, ਇੱਕ ਸੋਟੀਆਂ ਲਾਈਆਂ ਨਹੀਂ ਤਾਂ ਅਜੇ।
ਸਹੀ ਆ। ਤੇ ਇਹਨਾਂ ਦੇ ਉਹ ਪਾ ਦੇਵੀਂ ਨੋਟੈਕਸ ਪਾਊਡਰ ਮੇਰਾ ਵੀਰ।
ਨਾ ਨਾ ਤਾਂ ਪਾਵਾਂਗੇ ਤਾਂ
ਹਾਂ, ਬਾਕੀ ਵਧੀਆ ਨੇ ਸਾਰੇ ਦੇ ਸਾਰੇ ਪਰਿੰਦੇ ਜਿੰਨੇ ਵੀ ਹੈਗੇ ਨੇ।
ਨਾ ਬਾਈ ਆਣੇ ਜੀ ਪੁੱਟੋਂ ਚੋਂ ਦੇ।
ਫਿਰ
ਹਾਂ ਵੀ
ਬਾਹਲੀ ਲੰਬਾਈ ਆ, ਸੁਨੱਖਾ ਵੀ ਪੂਰਾ ਕਬੂਤਰ ਏ।
ਹੂੰ,
ਟਿਕਾ ਕੇ ਤੇ ਰੱਖ ਇੱਕ ਥਾਂ ਤੇ। ਹਾਂ, ਪੀਲੀਆਂ ਅੱਖਾਂ, ਸਹੀ ਆ।
ਬੰਦਾ ਆਪਣੇ ਨਾਲ ਖੜਾ ਇੱਕ ਠੋਕ ਕੇ। ਆ ਵੀ ਬਾਈ ਪਟੋਲਾਂ ਚ ਆ,
ਐ ਲਓ ਬਈ ਕਰੋ ਸ਼ੌਂਕ। ਉਸਤਾਦ Bhutto Lambwali ਜੀ, ਉਹਨਾਂ ਦੇ ਕਬੂਤਰਾਂ ਦੇ ਵਿੱਚੋਂ ਇਹ ਕਬੂਤਰ ਨੇ ਜਿਹੜੇ ਦੇਖ ਰਹੇ ਹੋ ਤੁਸੀਂ ਵਿੱਚ।
ਪੂਰਾ ਪੁੰਜਾ ਬਾਈ ਦਾ।
ਹੂੰ, ਸਹੀ ਆ, ਬਹੁਤ ਵਧੀਆ। ਆ ਟੀਰਾ ਦਿੱਤਾ ਫੜੀ ਤਾਂ ਟੀਰਾ।
ਕਿਹੜਾ ਬਾਈ?
ਆਹ ਦੇਖੋ ਬਈ, ਅੱਖਾਂ ਇਹਦੀਆਂ ਕਿੰਨੀਆਂ ਸੋਹਣੀਆਂ ਨੇ ਕਬੂਤਰ ਦੀਆਂ।
ਇਹਦਾ ਲੱਖੀ ਰਾਈ ਦਾ ਪਿਓ ਆਇਆ ਸੀਗਾ।
ਹਾਂ
ਕਬੂਤਰੀ ਤੇ ਸੋਨੇ ਕਾ ਦੁੱਗਾ ਲੈਂਦੇ ਆ।
ਹਾਂ, ਦਿਲ ਜੇ ਬਣਦੇ ਦੋਨਾਂ ਅੱਖਾਂ ਦੇ ਵਿੱਚ ਹੈ,
ਹਾਂ ਹਾਂ ਬਈ, ਬਹੁਤ ਉੱਡਾ ਹੈ ਘਰੇ।
ਜਿੱਦਾਂ ਪੇਂਟਿੰਗ ਹੀ ਕੀਤੀ ਹੁੰਦੀ ਹੈ। ਲਓ ਬਾਈ, ਆਹੀ ਬਾਈ ਦਾ ਤੀਸਰਾ ਖੁੱਡਾ। ਠੀਕ ਹੈ ਜੀ।
ਹਾਂ, ਕਬੂਤਰ ਮੋਰ ਕਰਾਣੇ ਚੋਂ, ਚਿੱਟੀ ਹੋਣੇ ਚੋਂ।
ਅੱਛਾ, ਸਹੀ ਆ।
ਕੱਦ ਦੇ ਕਬੂਤਰ ਦਾ ਤੇ ਕਬੂਤਰ ਸਾਰਾ ਆਈ ਜਾਂਦਾ ਗਾ।
ਹਾਂ, ਪਰ ਆਈ ਜਾਂਦੇ ਆ ਇਹਨਾਂ ਦੇ।
ਹੂੰ, ਇਹ ਖੰਭ ਘੱਟ ਹੈ ਹਜੇ।
ਇਹ ਲਓ ਬਾਈ, ਇਹਦੇ ਵਿੱਚ ਵੀ ਨਾਰੀ ਆ।
ਹੂੰ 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 ਨਾਰੀ ਨਾਰੀ
ਇਹ ਵੀ ਸਾਰੇ ਉੱਡਣ ਵਾਲੇ ਆ।
ਸਾਰੇ ਉੱਡਣਾ ਹੋਣਾ ਬਈ ਇਹ।
ਅੱਛਾ,
ਆ ਵੀ ਭੁੱਟੋ ਬਾਈ ਆਏ ਤੋਂ। ਆਹ ਤੇਜ ਵਾਲਾ ਅਰੇ ਸੁੱਖਾਂ ਨੇ ਉੱਡਦੇ ਬਾਈ ਦਾ।
ਇਹ ਸ਼ਾਹ ਅੱਖਾਂ।
ਹਾਂ, ਉਹਦੇ ਭਾਈ ਦਾ ਹੈ, ਤਾਂ ਕਹਿ ਦੇ।
ਅੱਛਾ, ਉਹ ਨਾਲੇ ਚਿੱਟੀਆਂ ਅੱਖਾਂ ਦਾ ਸੀ।
ਨਾ ਨਾ, ਖੱਟੀ ਗਾਲੀ ਦਾ ਉਹ ਟੀਰਾ।
ਅੱਛਾ, ਉਹ ਖੱਟੀ ਕਾਲੀ ਦਾ।
ਹਾਂ ਹਾਂ, ਸੁੱਖਾਂ ਵਾਲਾ ਕਬੂਤਰ।
ਨਹੀਂ, ਆਹ ਜਿਹੜਾ ਤੁਸੀਂ ਪਹਿਲਾਂ ਇੱਕ ਦਿਖਾਇਆ ਹੋਰ ਪੱਠਾ,
ਨਾ ਨਾ, ਉਹਦੇ ਨਾਲ ਕਬੂਤਰੀ ਇਹ ਚਿੱਟੀਆਂ ਵੀ ਕੱਢਦੇ ਨੇ, ਖੱਟੀਆਂ ਦੇ ਵੀ ਕੱਢਦੇ ਨੇ, ਸਾਹ ਅੱਖੇ ਵੀ ਕੱਢਦੇ ਨੇ।
ਆਹ ਕਬੂਤਰੀ। ਠੀਕ ਆ, ਆਹ ਟੀਰਾ ਇਧਰੋਂ ਹੈ, ਅੱਖ 'ਚ ਟੀਰ ਆ।
ਹਾਂ, ਟੀਰੇ ਵਾਲੇ ਵੀ ਕੱਢਦੇ ਨੇ ਇਹਦੇ।
ਠੀਕ ਆ, ਠੀਕ ਆ, ਸਹੀ ਆ।
ਆ ਵੀ ਬਾਈ ਭੁੱਟੋ ਵਾਲੇ ਤੋਂ
ਐ ਲਓ ਬਾਈ, ਚਿੱਟੀਆਂ ਲਾਲ ਅੱਖਾਂ ਨੇ ਇਹਦੀਆਂ।
ਸਾਰਾ ਆਈ ਜਾਂਦੇ ਨੇ।
ਹਾਂ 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 ਹਾਂ,
ਮਾੜਾ ਮਾੜਾ ਰਹਿ ਗਿਆ ਸਾਰਾ ਹੁਣ।
ਸਹੀ ਆ,
ਕਬੂਤਰੀ ਵਰਗੀ ਫਿੱਟ ਨੇ ਪੂਰੇ ਫੁੱਲਾਂ ਦੇ।
ਸਹੀ ਆ, ਬਹੁਤ ਵਧੀਆ। ਲਓ ਵੀ ਮਿੱਤਰੋ, ਕਰੋ ਸ਼ੌਂਕ ਡੀਸੀ ਵੀਰ ਦੇ ਕਬੂਤਰਾਂ ਦਾ। ਡੀਸੀ ਲੋਹਾਖੇੜਾ ਵਾਲੇ ਬਾਈ ਦੇ ਕਬੂਤਰ ਨੇ ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ। ਦੂਸਰਾਂ ਦੇ ਲਈ ਤਿਆਰ ਹੋ ਰਹੇ ਨੇ, ਘੋੜ ਆਏ ਹੋਏ ਨੇ। ਤੇ ਇਹ ਜਿੰਨੇ ਕਬੂਤਰ ਨੇ ਇਸ ਟਾਈਮ ਤੁਸੀਂ ਦੇਖ ਰਹੇ ਹੋ, ਸਾਰੇ ਬਾਜ਼ੀਆਂ ਉੱਡਣਗੇ। ਬਹੁਤ ਹੀ ਵਧੀਆ ਵਜੂਦ ਹੈ ਇਹਨਾਂ ਕਬੂਤਰਾਂ ਦਾ ਜੀ। ਦੇਖੋ, ਇਹ ਹੈ ਜੀ ਉੱਡਣ ਵਾਲੇ, ਤੇ ਜਿਹੜੇ ਉੜਦੇ ਪਏ ਆ ਦੋ, ਉਹ ਵੀ ਤੁਹਾਨੂੰ ਦੱਸਦੇ ਆ।
ਮਾੜੀ ਗੱਡੀ ਪਰਾਂ ਕਰੀ, ਮਾੜੀ ਗੱਡੀ ਪਰਾਂ ਕਰੀ।
ਆਹ ਉੜਦੇ ਆ ਖੰਭ ਖਲਾਰ ਖਲਾਰ ਕੇ। ਤੇ ਦੋ ਕਬੂਤਰ ਬਾਈ ਹੁਣਾਂ ਨੇ ਪਿੰਜਰੇ 'ਚ ਛੱਡੇ ਹੋਏ ਨੇ, ਇਹਨਾਂ ਦਾ ਵੀ ਤੁਹਾਨੂੰ ਕਰਾਈਏ ਸ਼ੌਂਕ। ਲਓ ਵੀ ਮਿੱਤਰੋ, ਦੇਖੋ ਚਿੱਟੀਆਂ ਦੁੱਧ ਅੱਖਾਂ ਦੀ ਕਬੂਤਰੀ ਲੱਗਦੀ ਆ ਇਹ, ਬਹੁਤ ਹੀ ਵਧੀਆ। ਤੇ ਡਾਈ ਲਾਈ ਹੋਈ ਆ ਬਾਈ ਹੁਣਾਂ ਨੇ ਪਰਾਂ ਨੂੰ, ਪੂਰਾ ਕਾਲਾ ਰੰਗ ਬਣਾਇਆ ਹੋਇਆ ਡਾਈ ਨਾਲ। ਤੇ ਇੱਕ ਆ ਆ ਜੀ, ਦੋਵਾਂ ਹੀ ਪੂਰੇ ਵਧੀਆ ਸਿਰਾ ਨੇ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ ਦੱਸਿਓ ਜ਼ਰੂਰ। ਤੇ ਬਾਈ ਨੇ ਪੂਰਾ ਕਮਰਾ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਸੀਲਡਾਂ ਦੇ ਨਾਲ ਭਰਿਆ ਹੋਇਆ ਜੀ। ਇਹ ਦੇਖੋ, ਪਿੰਜਰਿਆਂ ਨੂੰ ਕਰਤਾ ਰੰਗ ਬਾਈ ਨੇ, ਜੋਟਾਂ ਕਰ ਲੀਆਂ ਤਿਆਰ। ਦੇਖੋ ਸ਼ੌਂਕ ਪੂਰਾ ਹੀ ਸਿਰੇ ਲਾਇਆ ਹੋਇਆ ਬਈ, ਮਿਹਨਤਾਂ ਦਾ ਮੁੱਲ ਆ ਬਾਈ ਦਾ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਆਪਣੇ ਕਬੂਤਰਬਾਜ਼ ਸਾਰੇ ਭਰਾਵਾਂ ਨੂੰ। ਬਾਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ ਤੇ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਣਾ ਜੀ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰਨਾ ਜੀ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।